ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਦਾ ਜਨਮ ਭੂਮੀ ਡੇਰਾ ਸਾਹਿਬ ਲੁਹਾਰ। ਇਹ ਉਹ ਮੁਬਾਰਕ ਸਥਾਨ ਹੈ ਤਰਨਤਾਰਨ ਦੇ ਇਲਾਕੇ ਵਿੱਚ, ਜੋ ਗੋਇੰਦਵਾਲ ਤੇ ਖਡੂਰ ਸਾਹਿਬ ਤੋਂ ਕੁਝ ਹੀ ਦੂਰੀ ਤੇ ਪੈ ਜਾਂਦਾ ਹੈ। ਇਹ ਮੁਬਾਰਕ ਸਥਾਨ ਦਾ ਬਾਹਰੀ ਦ੍ਰਿਸ਼, ਤੁਸੀਂ ਇਸ ਦ੍ਰਿਸ਼ ਨੂੰ ਵੇਖ ਸਕਦੇ ਹੋ। ਇੱਥੇ ਵੀ ਖਾਲਸੇ ਦੇ ਕੌਮੀ ਖਾਲਸਾਈ ਨੀਲੇ ਝੰਡੇ ਜਿਹੜੇ ਨੇ ਲਹਿਰਾ ਰਹੇ ਨੇ। ਤੇ ਆਪਾਂ ਇੱਥੋਂ ਦੇ ਇਤਿਹਾਸਕ ਪੱਖ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ, ਗੱਲ ਕਰਾਂਗੇ ਇਸ ਸਥਾਨ ਦੇ ਬਾਰੇ 'ਚ। ਅੱਜ ਅਸੀਂ ਆਪਣੇ ਪਰਿਵਾਰ ਦੇ ਨਾਲ ਇਸ ਮੁਬਾਰਕ ਸਥਾਨ ਨੂੰ ਦਰਸ਼ਨ ਕਰਨ ਆਏ ਹਾਂ, ਡੇਰਾ ਸਾਹਿਬ ਲੁਹਾਰ। ਤੇ ਤੁਸੀਂ ਸਭ ਜਾਣਦੇ ਹੋ ਕਿ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਸਨ ਸਤਿਕਾਰਯੋਗ ਕਲਿਆਣ ਦਾਸ ਚੰਦ ਬੇਦੀ ਜੀ ਸਨ। ਅੱਜ ਇਸ ਮੁਬਾਰਕ ਸਥਾਨ ਤੇ ਗੁਰੂ ਘਰ ਦੀ ਦੇਗ ਵੀ ਕਰਵਾਈ ਗਈ ਤੇ ਬੜਾ ਚੰਗਾ ਲੱਗਾ ਇਸ ਮੁਬਾਰਕ ਸਥਾਨ ਤੇ ਆ ਕੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪੁਰਖਿਆਂ ਦੀ ਧਰਤੀ ਨੂੰ ਨਮਸਕਾਰ ਕਰਕੇ। ਇੱਥੇ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ, ਸਰੋਵਰ ਅਤੇ ਹੋਰ ਕੁਛ ਬਣਿਆ ਹੋਇਆ ਹੈ। ਇਸ ਮੁਬਾਰਕ ਸਥਾਨ ਦੇ ਉੱਪਰ ਬਹੁਤ ਹੀ ਵਧੀਆ ਹਾਲ ਵੀ ਬਣਿਆ ਹੋਇਆ ਹੈ, ਜਿੱਥੇ ਸੰਗਤਾਂ ਦੀ ਸਮਾਗਮ ਕਰਦੀਆਂ ਨੇ ਤੇ ਬਹੁਤ ਹੀ ਸੋਹਣਾ ਸਾਰਾ ਕੁਛ ਗੁਰਦੁਆਰਾ ਸਾਹਿਬ ਦੀ ਸਾਫ਼ ਸੰਭਾਈ ਦਾ ਵੀ ਪਹਿਲ ਧਿਆਨ ਰੱਖਿਆ ਗਿਆ ਹੈ। ਮੈਂ ਤੁਹਾਡਾ ਆਪਣਾ principal Bachittar Singh Tarsikka ਤੇ ਇਸ ਸਥਾਨ ਤੇ ਆ ਕੇ ਮਨ ਨੂੰ ਬੜੀ ਸ਼ਾਂਤੀ ਹੋਈ। ਤੁਸੀਂ ਸਭ ਜਾਣਦੇ ਹੋ ਕਿ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਦਾ ਨਾਂ ਮਹਿਤਾ ਕਲਿਆਣ ਦਾਸ ਜੀ ਸੀ, ਕਲਿਆਣ ਦਾਸ ਚੰਦ ਬੇਦੀ। ਲੇਕਿਨ ਬਹੁਤ ਸਾਰੇ ਲੋਕ ਕੀ ਕਰਨਗੇ ਜੀ, ਮਹਿਤਾ ਕਾਲੂ ਮਹਿਤਾ ਕਾਲੂ ਕਰਕੇ ਬੋਲਣਗੇ, ਜੋ ਇੱਕ ਚੰਗੀ ਗੱਲ ਨਹੀਂ ਆ। ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਦਾ ਨਾਂ, ਪੂਰਾ ਨਾਮ ਕਲਿਆਣ ਦਾਸ ਚੰਦ ਬੇਦੀ ਸੀ। ਕਲਿਆਣ ਦਾਸ ਚੰਦ ਬੇਦੀ। ਉਹਨਾਂ ਦੀ ਇਹ ਪਿੰਡ ਜਿਹੜਾ ਸੀ ਪੁਰਾਤਨ ਪਿੰਡ ਸੀ। ਕਈ ਲਈ ਲੋਕ ਇਹਨੂੰ ਪੱਟੇ ਵਿੰਡ ਵੀ ਬੋਲਦੇ ਨੇ, ਜੋ ਗੋਇੰਦਵਾਲ ਸਾਹਿਬ ਤੋਂ ਜਾਂ ਖਡੂਰ ਸਾਹਿਬ ਤੋਂ ਕੁਛ ਹੀ ਦੂਰੀ ਤੇ ਇਹ ਪਿੰਡ ਵਸਿਆ ਆ। ਇੱਥੋਂ ਹੀ ਸੁਲਤਾਨਪੁਰ ਲੋਧੀ ਗੁਰੂ ਨਾਨਕ ਸਾਹਿਬ ਜੀ ਦੇ ਸਤਿਕਾਰਯੋਗ ਭੈਣ ਬੇਬੇ ਨਾਨਕੀ ਜੀ ਦੇ ਸ਼ਾਦੀ ਦੀ ਰਸਮਾਂ ਵੀ ਹੋਈਆਂ। ਤੇ ਤੁਸੀਂ ਸਭ ਜਾਣਦੇ ਹੋ ਕਿ ਜਿਹੜੇ ਗੁਰੂ ਨਾਨਕ ਸਾਹਿਬ ਸਨ, ਉਹਨਾਂ ਦੇ ਜਿਹੜੇ ਦਾਦਾ ਜੀ ਸਨ ਸ਼ਿਵਰਾਮ, ਉਹਨਾਂ ਦਾ ਨਾਂ ਸ਼ਿਵਰਾਮ ਸੀ ਤੇ ਉਹ ਇਸ ਪਿੰਡ ਦੇ ਪੱਕੇ ਵਸਨੀਕ ਸਨ। ਤੇ ਇੱਥੇ ਹੀ ਫਿਰ ਉਹਨਾਂ ਦੇ ਪਿਤਾ ਜੀ ਕਲਿਆਣ ਦਾਸ ਚੰਦ ਬੇਦੀ ਜੀ ਦਾ ਜਨਮ ਹੋਇਆ। ਤੇ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦੇ ਸੰਬੰਧ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਕਿਉਂਕਿ ਉਦੋਂ ਨਾਨਕੇ ਪਿੰਡ 'ਚ ਹੀ ਪ੍ਰਕਾਸ਼ ਜਿਹੜਾ ਸੀ ਬੱਚਿਆਂ ਦਾ, ਜਿੱਦਾਂ ਮੰਨ ਲਓ ਸ਼ਾਦੀ ਤੋਂ ਬਾਅਦ ਕੋਈ ਰੌਣਕ ਮਹਾਰਾਜ ਕੋ ਦਿੰਦਾ ਸੀ ਧੀ ਪੁੱਤਰ, ਤੇ ਉਹ ਨਾਨਕੇ ਜਿਹੜੇ ਪਰਿਵਾਰ ਲੈ ਜਾਂਦੇ ਸਨ। ਇਸ ਕਰਕੇ ਨਾਨਕੇ ਪਰਿਵਾਰ ਦੇ ਨਾਲ ਇਹ ਗੱਲ ਜਿਹੜੀ ਜੁੜੀ ਹੋਈ ਸੀ।
ਤੇ ਇਸ ਸਥਾਨ ਦੇ ਉੱਪਰ ਸਾਈਂ ਜਦੋਂ ਵੀ ਤੁਹਾਡਾ ਦਿਲ ਕਰੇ ਆਉਣ ਨੂੰ, ਤਰਨਤਾਰਨ ਗੋਇੰਦਵਾਲ ਸਾਹਿਬ ਤੋਂ ਤੁਸੀਂ ਇੱਧਰਲੇ ਪਾਸੇ ਨੂੰ ਆ ਸਕਦੇ ਹੋ। ਤੇ ਬੜਾ ਹੀ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਤੇ ਸੰਗਤਾਂ ਦੂਰੋਂ ਦੂਰੋਂ ਆ ਕੇ ਨਤਮਸਤਕ ਵੀ ਹੁੰਦੀਆਂ ਨੇ। ਕਿੰਨਾ ਪਿਆਰਾ ਸਰੋਵਰ ਤੇ ਕਿੰਨਾ ਖੁੱਲ੍ਹਾ ਸਰੋਵਰ ਬਣਿਆ ਹੋਇਆ ਹੈ ਤੇ ਸਾਨੂੰ ਇਸ ਸਥਾਨ ਤੇ ਆ ਕੇ ਬੜਾ ਚੰਗਾ ਲੱਗਾ। ਆਪਾਂ ਅੰਦਰ ਜਾ ਕੇ ਵੀ ਦਰਸ਼ਨ ਦੀਦਾਰ ਕਰਾਂਗੇ। ਇਹ ਗੁਰੂ ਨਾਨਕ ਸਾਹਿਬ ਜੀ ਦੇ ਵਡੇਰਿਆਂ ਦਾ, ਵੱਡਿਆਂ ਦਾ ਪਿੰਡ ਆ, ਯਾਨੀ ਕਿ ਉਹਨਾਂ ਦੇ ਫਾਦਰ ਸਾਹਿਬ ਦਾ ਪਿੰਡ ਆ, ਜੋ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਵਿੱਚ ਪੈਂਦਾ ਹੈ। ਇੱਥੇ ਬਹੁਤ ਸਾਰੀਆਂ ਮਛਲੀਆਂ ਜਾਂ ਫਿਸ਼ ਕਹਿ ਲਓ, ਤੇ ਕਿੰਨੇ ਰੰਗਾਂ ਦੀਆਂ, ਵੱਖ-ਵੱਖ ਰੰਗਾਂ ਦੀਆਂ, ਵਾਈਟ ਰੰਗ ਦੀਆਂ, ਤੇ ਕਿੰਨਾ ਤੁਸੀਂ ਇਹਨੂੰ ਬੜੇ ਆਨੰਦ ਨਾਲ ਵੇਖ ਸਕਦੇ ਹੋ। ਅਨਮੋਲਜੀਤ ਸਿੰਘ ਵੀ ਦਰਸ਼ਨ ਕਰ ਰਿਹਾ ਜੀ ਇਸ ਮੁਬਾਰਕ ਸਥਾਨ ਦੇ ਉੱਪਰ ਆ ਕੇ। ਤੇ ਕਿਉਂਕਿ ਸਾਡੇ ਅਨਮੋਲਜੀਤ ਸਿੰਘ ਦਾ ਵੀ ਜਿਹੜਾ ਜਨਮ ਆ ਛੇ ਨਵੰਬਰ ਨੂੰ ਹੋਇਆ ਸੀ, ਉਦੋਂ ਦੋ ਹਜ਼ਾਰ ਚੌਦਾਂ 'ਚ। ਉਸ ਸਮੇਂ ਜਿਹੜਾ ਸੀ ਬਾਬੇ ਨਾਨਕ ਦਾ ਵੀ ਪ੍ਰਕਾਸ਼ ਦਿਹਾੜਾ ਵੀਰਵਾਰ ਨੂੰ ਹੋਇਆ ਸੀ ਅਨਮੋਲਜੀਤ ਸਿੰਘ ਦਾ ਜਨਮ, ਤੇ ਗੁਰੂ ਨਾਨਕ ਸਾਹਿਬ ਦਾ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਸੀ ਪ੍ਰਕਾਸ਼ ਦਿਹਾੜਾ ਵੀ ਆਇਆ ਸੀ। ਉਸ ਦਿਨ ਵੀ ਛੇ ਨਵੰਬਰ ਸੀ ਤੇ ਨਾਲ ਹੀ ਵੀਰਵਾਰ ਦਾ ਦਿਨ ਸੀ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਕਿਹਾ ਜਾਂਦਾ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਇੱਕ ਵਾਰ ਆਪਣੀ ਭੈਣ ਬੇਬੇ ਨਾਨਕੀ ਜੀ ਨੂੰ ਸੁਲਤਾਨਪੁਰ ਮਿਲਣ ਆਏ, ਤਾਂ ਇੱਥੋਂ ਦੇ ਕੁਝ ਲੋਕਾਂ ਨੇ, ਜਿਹੜੇ ਪੁਰਾਣੇ ਲੋਕ ਸਨ, ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਨਾਲ ਮਾੜਾ ਵਿਵਹਾਰ ਕੀਤਾ। ਫਿਰ ਇਹ ਪਿੰਡ ਗੁਰੂ ਨਾਨਕ ਸਾਹਿਬ ਜੀ ਦੇ ਮੁਤਾਬਕ ਜਾਂ ਇੱਥੋਂ ਦੇ ਇਤਿਹਾਸਕ ਦੇ ਮੁਤਾਬਕ ਕਿਹਾ ਜਾਂਦਾ ਕਿ ਇਹ ਪਿੰਡ ਉੱਜੜ ਗਿਆ, ਕਿਉਂਕਿ ਇੱਥੋਂ ਦੇ ਲੋਕਾਂ ਦੇ ਗਲਤ ਵਿਵਹਾਰ ਹੋਣ ਕਾਰਨ, ਗਲਤ ਬੋਲਬਾਣੀ ਹੋਣ ਕਾਰਨ ਇਹ ਪਿੰਡ ਜਿਹੜਾ ਸੀ ਇੱਕ ਵਾਰ ਉੱਜੜ ਗਿਆ। ਫਿਰ ਇਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਨਗਰ ਵੱਲ ਆਏ ਤੇ ਫਿਰ ਇਸ ਸਥਾਨ ਨੂੰ ਦੁਬਾਰਾ ਆਬਾਦ ਕੀਤਾ ਗਿਆ। ਤਾਂ ਇਸ ਕਰਕੇ ਇਸ ਮੁਬਾਰਕ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੀ ਮੁਬਾਰਕ ਚਰਨ ਪਏ ਨੇ। ਇਹ ਸਥਾਨ ਪੂਜਣਯੋਗ ਤੇ ਸਤਿਕਾਰਯੋਗ ਹੋ ਗਿਆ, ਜੋ ਇਤਿਹਾਸ ਨੂੰ ਆਪਣੇ ਆਪ 'ਚ ਸਮੋਇਆ ਬੈਠਿਆ। ਆਪਾਂ ਦੁਬਾਰਾ ਇੱਕ ਵਾਰੀ ਸਾਰੇ ਹੀ ਇਲਾਕੇ ਦੀ ਦੁਬਾਰਾ ਇੱਕ ਲੈਂਦੇ ਹਾਂ ਕੈਮਰੇ ਵਿੱਚ, ਤੇ ਤੁਹਾਨੂੰ ਬਹੁਤ ਚੰਗਾ ਲੱਗੂਗਾ ਜੇ ਤੁਸੀਂ ਇੱਥੇ ਆਓਗੇ। ਤੇ ਸਾਡੇ ਮਨ ਨੂੰ ਬੜੀ ਸ਼ਾਂਤੀ ਲੱਗੀ, ਬੜਾ ਵਧੀਆ ਲੱਗਾ, ਬੜੀ ਖੁਸ਼ੀ ਹੋਈ ਮਨ ਨੂੰ ਕਿ ਅਸੀਂ ਇਸ ਮੁਬਾਰਕ ਸਥਾਨ ਦੇ ਉੱਪਰ ਦਰਸ਼ਨ ਕਰਨ ਆਏ ਹਾਂ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਵੱਡਿਆਂ ਦੇ ਪਿੰਡ। ਇਸ ਮੁਬਾਰਕ ਸਥਾਨ ਤੇ ਇਤਿਹਾਸਕ ਸਾਂਝ ਵੀ ਪਾਈ ਗਈ ਹੈ। ਤੁਸੀਂ ਪੜ੍ਹ ਸਕਦੇ ਹੋ, ਪੱਟੇਵਿੰਡ ਪੰਜਾਬ, ਗੁਰਦੁਆਰਾ ਡੇਰਾ ਸਾਹਿਬ ਲੋਹਾਰ, ਜ਼ਿਲ੍ਹਾ ਤਰਨਤਾਰਨ ਸਾਹਿਬ, ਤੇ ਸੰਖੇਪ ਦੇ ਵਿੱਚ ਇਤਿਹਾਸਕ ਪੱਖ ਨੂੰ ਲਿਖਿਆ ਗਿਆ ਹੈ। ਇਹ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਵੱਡਿਆਂ ਦਾ ਪਿੰਡ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਮੁਬਾਰਕ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ।
ਤੇ ਬਹੁਤ ਸਾਰੀਆਂ ਸੰਗਤਾਂ ਦਰਸ਼ਨ ਕਰਨ ਬੈਠੀਆਂ ਨੇ। ਗੁਰਬਾਣੀ ਦਾ ਉਹ ਚੱਲ ਰਿਹਾ ਹੈ। ਬਹੁਤ ਸਾਰੀਆਂ ਭੈਣ ਭਰਾ ਗੁਰੂ ਮਹਾਰਾਜ ਦੇ ਮੁਬਾਰਕ ਸਥਾਨ ਦੇ ਉੱਪਰ ਵਾਹਿਗੁਰੂ ਜੀ ਦੀ ਮਿੱਠੀ ਯਾਦ ਨੂੰ ਯਾਦ ਕਰ ਰਹੇ ਨੇ। ਵਾਹਿਗੁਰੂ ਨੇ ਬੜੀ ਕਿਰਪਾ ਕੀਤੀ। ਸਾਰੇ ਭੈਣ ਭਰਾ ਗੁਰੂ ਮਹਾਰਾਜ ਜਿਹੜੇ ਨੇ, ਉਹਨਾਂ ਸਾਰੇ ਭੈਣ ਭਰਾਵਾਂ ਦੀ ਇੱਥੇ ਹਾਜ਼ਰੀ ਪ੍ਰਵਾਨ ਕਰਨਾ। ਮੈਂ ਤੁਹਾਡਾ ਆਪਣਾ principal Bachittar Singh Tarsikka.